ਅਭੀ ਰਾਜਪੂਤ ਜੀ ਨੇ ਇਹ ਪੰਜਵਾਂ blood donation camp ਲਾਇਆ, ਜੋ ਇੱਕ ਬਹੁਤ ਹੀ ਵਧੀਆ ਕੰਮ ਹੈ। ਕਪੂਰਥਲੇ ਦੇ ਅੰਦਰ ਇਹਨਾਂ ਦੀ ਬਹੁਤ ਦੇਣ ਹੈ। ਇਹ ਸਿਰਫ blood donation ਵਿੱਚ ਨਹੀਂ ਹੈ, ਇਹ ਹਰ ਇੱਕ ਧਾਰਮਿਕ ਸੰਸਥਾ ਦੇ ਵਿੱਚ, ਧਾਰਮਿਕ ਕੰਮ ਦੇ ਵਿੱਚ ਸਭ ਤੋਂ ਅੱਗੇ ਵੱਧ ਚੜ੍ਹ ਕੇ ਭਾਗ ਲੈਂਦੇ ਆ। ਰਾਜਨੀਤਿਕ ਦੇ ਤੌਰ 'ਤੇ ਵੀ ਬਹੁਤ ਵਧੀਆ ਭਾਗ ਲੈਂਦੇ ਆ। ਕਮੇਟੀਆਂ ਦੇ ਅੰਦਰ ਅਗਰ ਕੋਈ ਕਰਪਸ਼ਨ ਆ ਕਿਤੇ ਆ, ਤਾਂ ਉੱਥੇ ਵੀ ਇਹ ਖੁੱਲ੍ਹ ਕੇ ਬੋਲਦੇ ਆ। ਇਹ ਬਹੁਤ ਹੀ ਹੌਸਲੇ ਦੀ ਗੱਲ ਹੈ ਕਿ ਅਗਰ ਇਹੋ ਜਿਹੇ ਸਮਾਗਮਾਂ ਨੂੰ ਆਪਾਂ ਕਰਾਈਏ ਤਾਂ ਆਪਣਾ ਜਿਹੜਾ ਨਾਂ ਆਪਣੇ ਕਪੂਰਥਲੇ ਵਿੱਚ ਹੋਏਗਾ। ਪਰਮਾਤਮਾ ਕਰੇ ਕਿ ਇਹਨਾਂ ਦਾ ਨਾਂ ਹੋਰ ਵੀ ਵਧੇ, ਇਹ ਹੋਰ ਵੀ ਮਿਹਨਤ ਕਰਨ ਔਰ ਇਹਨਾਂ ਦੀ ਸਾਰੀ ਕਮੇਟੀ ਜੋ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ, ਮੈਂ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਕਿ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅਭੀ ਰਾਜਪੂਤ ਜੀ ਚੱਲ ਰਹੇ ਆ ਔਰ ਉਹਨਾਂ ਦਾ ਸਹਿਯੋਗ ਉਹਨਾਂ ਨੂੰ ਮਿਲਦਾ ਰਹਿਣਾ ਚਾਹੀਦਾ, ਤਾਂ ਜੋ ਕਿ ਇਹਨਾਂ ਦੇ ਇਲਾਵਾ ਵੀ ਸਮਾਜ ਦਾ ਵੀ ਸਹਿਯੋਗ ਇਹਨਾਂ ਨੂੰ ਮਿਲਦਾ ਰਹਿਣਾ ਚਾਹੀਦਾ ਹੈ। ਸਾਰੇ ਹੀ ਸਮਾਜ ਜਿਹੜਾ ਇਹਨਾਂ ਦੇ ਨਾਲ ਖੜ੍ਹਾ ਵਾ ਹਮੇਸ਼ਾ ਹੀ, ਧਰਮ ਸਭਾ ਵੀ ਇਹਨਾਂ ਦੇ ਨਾਲ ਹੀ ਹਮੇਸ਼ਾ ਖੜ੍ਹੀ ਆ। ਜਿਸ ਵੇਲੇ ਵੀ ਇਹਨਾਂ ਨੇ ਧਰਮ ਸਭਾ ਨੂੰ ਆਵਾਜ਼ ਦਿੱਤੀ ਆ, ਤਾਂ ਧਰਮ ਸਭਾ ਦੇ ਰਿਪਰੈਜ਼ੈਂਟੇਟਿਵ ਜਿਹੜੇ ਆ, ਉਹ ਇਹਨਾਂ ਦੇ ਨਾਲ ਖੜ੍ਹੇ ਹੁੰਦੇ ਆ। ਮੈਂ ਉਮੀਦ ਕਰਦਾ ਕਿ ਆਉਣ ਵਾਲੇ ਟਾਈਮ 'ਤੇ ਇਹਨਾਂ ਦਾ ਕੰਮ ਹੋਰ ਵੀ ਵਧੇਗਾ ਔਰ ਇਹਨਾਂ ਦਾ ਨਾਂ ਹੋਰ ਵੀ ਕਪੂਰਥਲੇ 'ਚ ਰੋਸ਼ਨ ਹੋਏਗਾ, ਤਾਂ ਜੋ ਕਿ ਸਮਾਜ ਨੂੰ ਇਹਨਾਂ ਦਾ ਫਾਇਦਾ ਹੋ ਸਕੇ ਜੋ ਇਹ ਕੰਮ ਕਰ ਰਿਹਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ। Thank you.
ਕੰਮ ਕਰਦੇ ਹੋ, ਕੈਂਪ ਵੀ ਲਾਉਂਦੇ ਹੋ ਤੇ ਕਈ ਤਰ੍ਹਾਂ ਦੇ ਧਾਰਮਿਕ ਆਗੂ ਵੀ ਆਉਂਦੇ ਆ, ਰਾਜਨੀਤਿਕ ਵੀ ਆਉਂਦੇ, ਕਿੱਦਾਂ ਦਾ ਸਹਿਯੋਗ ਮਿਲਦਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਤੌਰ ਹਲਕਾ ਸੇਵਾਦਾਰ ਮੈਂ ਲੰਬੇ ਸਮੇਂ ਤੋਂ ਕਪੂਰਥਲੇ 'ਚ ਸੇਵਾਵਾਂ ਨਿਭਾ ਰਿਹਾ, ਭਾਵੇਂ ਉਹ ਧਾਰਮਿਕ ਤੌਰ 'ਤੇ ਹੋਵੇ, ਸਮਾਜਿਕ ਤੌਰ 'ਤੇ ਹੋਵੇ, ਰਾਜਨੀਤਿਕ ਤੇ ਜਦੋਂ ਮੈਂ ਕੀਤਾ ਵਾ, ਉਹ ਮੈਂ ਕਰਮ ਆਪਣਾ ਕਰਦਾ, ਉਹ ਕਰਦਾ ਰਵਾਂਗਾ। ਪੰਜਵਾਂ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਵਾ, ਅੱਜ ਮੇਰੇ ਵੱਲੋਂ ਹਲਕੇ ਕਪੂਰਥਲੇ ਦੇ ਲੋਕਾਂ ਦੇ ਸਾਥ ਦੇ ਨਾਲ ਤੇ ਮੇਰੀ ਟੀਮ ਦੇ ਸਾਥ ਦੇ ਨਾਲ, ਕਿਉਂਕਿ ਮੇਰੀ ਟੀਮ ਆ ਤੇ ਅਭੀ ਰਾਜਪੂਤ ਆ, ਮੇਰੀ ਟੀਮ ਜਿਹੜੀ ਆ ਹਮੇਸ਼ਾ ਮੇਰਾ ਸਾਥ ਦਿੰਦੀ ਆ ਤੇ ਮੇਰੇ ਪ੍ਰੋਗਰਾਮ ਸਫਲ ਕਰਦੀ ਆ। ਅੱਜ ਧਾਰਮਿਕ, ਸਮਾਜਿਕ, ਰਾਜਨੀਤਿਕ ਵੱਖ-ਵੱਖ ਆਗੂ ਸਾਹਿਬਾਨ ਵੀ ਜਿਹੜੇ ਆ ਮੈਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਆ। ਇਹ ਜਿਹੜੀ ਇੱਜ਼ਤ ਵਾ, ਇਹ ਕਮਾਈ ਆ ਮੈਂ ਆਪਣੀ ਟੀਮ ਦੇ ਤੇ ਹਲਕੇ ਕਪੂਰਥਲੇ ਲੋਕਾਂ ਦੇ ਸਾਥ ਦੇ ਨਾਲ ਤੇ ਮੀਡੀਆ ਦੇ ਸਾਥ ਦੇ ਨਾਲ। ਸੋ ਮੈਂ ਬਤੌਰ ਹਲਕਾ ਸੇਵਾਦਾਰ ਆਪਣਾ ਕਰਮ ਕਰਦਾ ਰਹੂੰਗਾ, ਸਿਆਸੀ ਤੌਰ 'ਤੇ ਵੀ, ਸਮਾਜਿਕ ਤੌਰ 'ਤੇ ਵੀ, ਤੇ ਇਹੋ ਜਿਹੇ ਉਪਰਾਲੇ ਕਰਦਾ ਰਹੂੰਗਾ। ਨਾਲ ਨਾਲ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ blood donation camp ਕੋਈ ਸੌਖਾ ਕੰਮ ਨਹੀਂ ਹੁੰਦਾ ਲਗਾਉਣਾ। Blood donation camp 'ਚ ਸਾਡੀ ਪੂਰੀ ਤਾਕਤ ਝੋਕੀ ਜਾਂਦੀ ਆ। ਇਹਦੇ 'ਚ ਪੈਸੇ ਵੱਲੋਂ ਵੀ ਖਰਚਾ ਆਉਣਾ, ਵੈਸੇ ਵੀ ਖਰਚਾ ਆਉਣਾ, ਸਾਰੇ ਅਰੇਂਜਮੈਂਟ ਵੀ ਕਰਨੇ, ਵੱਖ-ਵੱਖ ਤਰੀਕੇ ਨਾਲ ਸਾਰੀਆਂ ਤਿਆਰੀਆਂ ਕਰਨੀਆਂ, ਪਰ ਲੋਕਾਂ ਦੀ ਇਹ 'ਚ ਜ਼ਿੰਮੇਵਾਰੀ ਕੀ ਬਣਦੀ, ਪਹੁੰਚਣ, ਬਲੱਡ ਦਾਨ ਕਰਨ। ਤੁਹਾਡਾ ਦਿੱਤਾ ਹੋਇਆ ਖੂਨ ਜਿਹੜਾ ਵਾ ਉਹ ਵਿਅਰਥ ਨਹੀਂ ਜਾਂਦਾ। ਤੁਹਾਡਾ ਦਿੱਤਾ ਹੋਇਆ ਖੂਨ ਜਿਹੜਾ ਵਾ ਉਹ ਕਿਤੇ ਵੀ ਵੇਸਟ ਨਹੀਂ ਜਾਂਦਾ। ਤੁਹਾਡਾ ਦਿੱਤਾ ਹੋਇਆ ਖੂਨ ਤਾਂ ਹੀ ਕੰਮ ਆਵੇਗਾ ਜਿਹੜੇ ਵੀ ਆ ਸੰਸਥਾਵਾਂ ਜਿਹੜੇ ਬਲੱਡ ਸਟੋਰ ਕਰਦੇ ਆ, ਜੇ ਉਹਨਾਂ ਕੋਲ ਖੂਨ ਅਵੇਲੇਬਲ ਹੋਵੇਗਾ। ਜੇ ਮੰਨ ਲਓ ਖੂਨ ਅਵੇਲੇਬਲ ਨਹੀਂ ਹੋਵੇਗਾ, ਕਿਸੇ ਦੇ ਪਰਿਵਾਰ 'ਤੇ ਭੀੜ ਪੈ ਜਾਵੇ ਤਾਂ ਉਹਨੂੰ ਬਲੱਡ ਉਹ ਸੰਸਥਾਵਾਂ ਦੇਵੇਗੀਆਂ ਕਿੱਥੋਂ? ਸੋ ਬਲੱਡ ਦਿਆ ਕਰੋ, ਡਰਿਆ ਨਾ ਕਰੋ। ਡਾਕਟਰ ਵੀ ਕਹਿੰਦੇ ਆ ਖੂਨ ਦਾਨ ਕਰਕੇ ਕਦੀ ਖੂਨ ਘਟਦਾ ਨਹੀਂ, ਖੂਨ ਵੱਧਦਾ ਹੀ ਹੈ। ਇਹ ਕੁਦਰਤ ਵੱਲੋਂ ਆ, ਪਰਮਾਤਮਾ ਹੀ ਕਿਰਪਾ ਕਰਦਾ। ਸੋ ਬਲੱਡ ਡੋਨੇਟ ਕਰਿਆ ਕਰੋ। ਅੱਜ ਗੁਰਮੀਤ ਲਾਲ ਬਿੱਟੂ ਭਾਈ ਤੋਂ ਸਾਡੇ ਵੱਡੇ ਭਰਾ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਧਰਮ ਸਭਾ ਤੋਂ ਸਾਡੇ ਪ੍ਰਧਾਨ ਜੀ ਵੀ ਪਹੁੰਚੇ ਹੋਏ ਨੇ, ਖੋਸਲਾ ਜੀ ਪਹੁੰਚੇ ਹੋਏ ਨੇ, ਜੋਲੀ ਭਾਈ ਸਾਡੇ ਵੱਡੇ ਭਰਾ ਵੀ ਪਹੁੰਚੇ ਹੋਏ ਨੇ, ਆਕਾਸ਼ ਕਪੂਰ ਜੀ, ਉਹ kapurthala ਸਿਟੀ ਆਫ ਪੈਲਸਿਸ ਪੇਜ ਦੇ ਉਹਨਾਂ ਨੇ ਤੇ ਇਹਨਾਂ ਦੀ ਟੀਮ ਦਾ ਧੰਨਵਾਦ ਆ। ਸਾਰੇ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਪਹਿਲਾਂ ਵੀ ਹੋ ਗਈਆਂ, ਸਭ ਇੱਥੇ ਜਿਹੜਾ ਸਾਥ ਦੇਣਗੇ, ਉਹਨਾਂ ਦਾ ਵੀ ਧੰਨਵਾਦ ਆ। ਸੋ ਸਾਰਿਆਂ ਦੇ ਸਾਥ ਦੇ ਨਾਲ ਹੀ ਅਵੀ ਰਾਜਪੂਤ ਆ। ਕੱਲਾ ਅਵੀ ਰਾਜਪੂਤ ਕਿਸੇ ਤੋਂ ਬਿਨਾਂ, ਟੀਮ ਤੋਂ ਬਿਨਾਂ, ਹਲਕੇ ਕਪੂਰਥਲੇ ਲੋਕਾਂ ਤੋਂ ਬਿਨਾਂ ਕੁਝ ਨਹੀਂ ਆ। ਸਾਰਿਆਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਧਰਮ ਦੇ ਕੰਮ ਸਾਨੂੰ ਕਰਨ ਦੀ ਜ਼ਰੂਰਤ ਆ ਔਰ ਮੈਨੂੰ ਬਹੁਤ ਅੱਛਾ ਲੱਗਾ, ਮੇਰਾ ਅੱਜ ਐਕਸਪੀਰੀਅੰਸ ਬਹੁਤ ਅੱਛਾ ਰਿਹਾ ਔਰ ਟੀਮ ਨੂੰ ਮਿਲਣ ਦਾ ਮੌਕਾ ਮਿਲਿਆ, ਖਾਸ ਕਰਕੇ ਅਵੀ ਸਾਹਿਬ, ਅਵੀ ਰਾਜਪੂਤ, ਜਿਨ੍ਹਾਂ ਨੇ ਬੜਾ ਵੱਡਾ ਇਹ ਉਪਰਾਲਾ ਕੀਤਾ, ਬੜੀ ਵੱਡੀ ਕੋਸ਼ਿਸ਼ ਕੀਤੀ ਹੈ। ਇਹ ਸੌਖੇ ਕੰਮ ਨਹੀਂ ਆ ਕਰਨੇ, ਮੈਂ ਸਮਝਦਾ ਸੌਖੇ ਕੰਮ ਨਹੀਂ ਹੈ ਯੰਗ ਮੁੰਡਿਆਂ ਨੂੰ ਇਕੱਠੇ ਕਰਨਾ, ਇੰਨਾ ਅੱਛਾ ਅਰੇਂਜ ਕਰਨਾ। ਔਰ ਮੇਰੀ ਇਹ ਦੁਆ ਹੀ ਆ, ਪਰਮੇਸ਼ਵਰ ਉਹਨਾਂ ਨੂੰ ਬਲੈਸ ਕਰੇ ਔਰ ਇਸੇ ਤਰ੍ਹਾਂ ਇਹ ਜਿਹੜੇ ਆਪਾਂ ਸਾਰੇ ਰਲ ਮਿਲ ਕੇ ਇਹ ਜਿਹੜੇ ਆ ਅੱਛੇ ਕੰਮ, ਭਲਾਈ ਦੇ ਕੰਮ ਕਰਦੇ ਰਹੀਏ, ਕਿਉਂਕਿ ਪਰਮੇਸ਼ਵਰ ਗੋਡ ਜਿਹੜਾ ਇਹਨਾਂ ਗੱਲਾਂ ਤੋਂ ਖੁਸ਼ ਹੈ। ਅੱਜ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਨਸ਼ਿਆਂ ਤੋਂ ਰਹਿਤ ਹੋ ਕੇ ਇਹ ਭਲੇ ਕੰਮ ਕਰਨ ਦੇ ਵਿੱਚ ਅੱਗੇ ਵਧਣ ਤੇ ਸਾਡੀ ਰੱਬ ਅੱਗੇ ਇਹ ਪ੍ਰਾਰਥਨਾ ਹੈ, ਦੁਆ ਹੈ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੋਇਲ ਮਸੀਹ ਜੋਲੀ।
ਹਾਂਜੀ ਜੋਲੀ ਜੀ, ਤੁਸੀਂ ਵੀ ਇੱਕ ਧਾਰਮਿਕ ਆਗੂ ਵੀ ਹੋ, ਤਾਂ ਜਿਵੇਂ ਕਿ ਅਭੀ ਰਾਜਪੂਤ ਵੱਲੋਂ ਜਿਹੜੇ ਕਿ ਕੈਂਪ ਲਗਾਏ ਜਾਂਦੇ ਹਰ ਸਾਲ ਬਲੱਡ ਦੇ, ਤਾਂ ਕਿੱਦਾਂ ਦੇਖਦੇ ਇਹਨਾਂ ਦੇ ਉਪਰਾਲਿਆਂ ਨੂੰ?
ਮੈਂ ਸਰ ਅੱਜ ਮੇਰਾ ਮਨ ਇੰਨਾ ਖੁਸ਼ ਆ ਔਰ ਮੈਨੂੰ ਪਹਿਲੀ ਵਾਰੀ ਜਿਹੜਾ ਇਹ ਮੌਕਾ ਮਿਲਿਆ ਇਸ ਕੈਂਪ ਵਿੱਚ ਆਉਣ ਦਾ ਔਰ ਮੈਂ ਇੱਥੇ ਆਣ ਕੇ ਮੈਂ ਪਰਮੇਸ਼ਰ ਦਾ ਬੜਾ thanks ਕੀਤਾ ਕਿ ਅੱਜ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਉਹਨਾਂ ਦਾ ਜਿਹੜਾ ਮਾਈਂਡ ਜਿਹੜਾ ਉਹ ਚੇਂਜ ਹੋਇਆ ਹੈ ਨਾ ਮਨੁੱਖਤਾ ਦੀ ਸੇਵਾ ਦੇ ਲਈ। ਸੋ ਇਹ ਜਿਹੜੇ ਬੱਚੇ ਅੱਜ ਬਲੱਡ ਦੇ ਰਹੇ ਆ ਹੈ ਨਾ, ਕਿਸੇ ਨਾ ਕਿਸੇ ਦੀ ਜਿਹੜੀ ਆ ਜਾਨ ਇਹਨਾਂ ਦੇ ਬਲੱਡ ਦੇ ਦੁਆਰਾ ਉਹ ਬਚ ਜਾਣੀ ਆ।
ਕੀ ਨਾਮ ਆ ਜੀ ਆਪਣਾ?
ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਸ਼ਾਰ ਸਾਗਰ ਤੇ ਅੱਜ ਅਭੀ ਭਾਜੀ ਵੱਲੋਂ ਬਹੁਤ ਹੀ ਅੱਛਾ ਉਪਰਾਲਾ ਕੀਤਾ ਗਿਆ ਸਾਡੇ kapurthala ਸ਼ਹਿਰ ਦੇ ਵਿੱਚ, ਜੋ ਕਿ blood donation ਦਾ ਕੈਂਪ ਸੀਗਾ ਅੱਜ ਲੱਗਾ। ਤੇ ਅੱਜ ਮੈਂ ਵੀ ਫਸਟ ਟਾਈਮ ਮੈਂ ਬਲੱਡ ਡੋਨੇਟ ਕੀਤਾ ਹੈ ਜੀ, ਤੇ ਮੈਨੂੰ ਬਹੁਤ ਅੱਛਾ ਮੇਰਾ ਐਕਸਪੀਰੀਅੰਸ ਰਿਹਾ ਤੇ ਬਹੁਤ ਹੀ ਪੇਨਫੁਲ ਤਾਂ ਬਿਲਕੁਲ ਨਹੀਂ ਹੈਗਾ ਕਹਿ ਸਕਦੇ ਆਪਾਂ, ਤੇ ਬਸ ਜ਼ਰਾ ਜਿਹੀ ਦਰਦ ਹੋਏਗੀ ਥੋੜ੍ਹਾ ਜਿਹਾ, ਲਾਈਕ ਏ ਨੀਡਲ ਹੈ ਨਾ, ਜੇ ਅੰਦਰ ਜਾਏਗੀ ਤੇ ਬਹੁਤ ਅੱਛਾ ਐਕਸਪੀਰੀਅੰਸ ਹੈ ਜੀ ਬੜਾ।
ਕਿੱਦਾਂ ਲੱਗਦਾ ਕਿ ਜਦੋਂ ਕਿ ਇੱਦਾਂ ਦੇ ਉਪਰਾਲੇ ਕੀਤੇ ਜਾਂਦੇ ਆ ਬਲੱਡ ਵਾਲੇ, ਕਿ ਆਮ ਤੁਸੀਂ ਵੀ ਕੀ ਮੈਸੇਜ, ਤੁਸੀਂ ਵੀ ਯੂਥ ਹੋ ਤਾਂ ਕੀ ਮੈਸੇਜ?
ਜੀ। ਇਹ ਤੇ ਜੇ ਗੱਲ ਕਰੀਏ ਖੂਨਦਾਨ ਦੀ, ਖੂਨਦਾਨ ਤੇ ਮਹਾਦਾਨ ਹੈ ਜੀ। ਤੇ ਮੈਨੂੰ ਲੱਗਦਾ ਕਿ ਜੇ ਆਪਾਂ ਬਲੱਡ ਡੋਨੇਟ ਕਰ ਰਹੇ ਹਾਂ ਅੱਜ, ਤੇ I guess ਕਿ ਕਾਫੀ ਜਾਨਾਂ ਨੂੰ ਬਚਾ ਰਹੇ ਹਾਂ ਆਪਾਂ, ਹੈ ਨਾ ਜੀ। ਮੇਰੀ ਮੰਨਣੀ ਇਹੀ ਹੈ ਕਿ ਆਪਾਂ ਸਭ ਨੂੰ ਇਕਜੁੱਟ ਹੋ ਕੇ ਬਲੱਡ ਡੋਨੇਟ ਕਰਨਾ ਚਾਹੀਦਾ ਹੈ। ਬਹੁਤ ਅੱਛੀ ਗੱਲ ਹੈ ਇਹ। ਇੱਕ ਤੇ ਆਪਣੀ ਔਰਾ ਕਲੀਅਰੈਂਸ ਹੋ ਜਾਂਦੀ ਹੈ ਜੀ ਇਹਦੇ ਨਾਲ, ਤੇ ਪਲੱਸ ਬਹੁਤ ਅੱਛਾ ਫੀਲ ਹੁੰਦਾ ਖੁਦ ਨੂੰ ਕਿਸੇ ਦੀ ਹੈਲਪ ਕਰਕੇ।
ਮੈਸੇਜ ਕੋਈ ਯੂਥ ਨੂੰ ਦੇਣਾ ਚਾਹੋਗੇ?
ਯੂਥ ਨੂੰ ਇਹੀ ਮੈਸੇਜ ਹੈ ਜੀ ਵੀ ਇੱਕ ਤੇ ਬੁਰੇ ਕੰਮਾਂ ਤੋਂ, ਜਿੰਨਾ ਝੂਠ, ਫਰੇਬ, ਨਸ਼ੇ ਆਦਿ ਤੋਂ ਮੁਕਤ ਰਹਿਣ, ਉਨਾ ਹੀ ਅੱਛੀ ਗੱਲ ਹੈ ਜੀ, ਤੇ ਚੰਗੇ ਕਰਮ ਕਰਨ ਸਾਰੇ।